ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਹੈਗੀ ਆ 25 ਅਪ੍ਰੈਲ ਤੇ ਅਸੀਂ ਆਏ ਆ ਜੀ ਅੱਜ Kumar ਇੰਟਰਨੈਸ਼ਨਲ ਹੋਟਲ। ਕੁਝ ਦਿਨ ਪਹਿਲਾਂ ਇੱਥੇ ਆਪਾਂ ਰਿਟਾਇਰਮੈਂਟ ਪਾਰਟੀ ਕਰਕੇ ਗਏ ਸੀ, ਵੀਡੀਓਗ੍ਰਾਫੀ ਕਰਕੇ ਗਏ ਸੀ ਤੇ ਅੱਜ ਇੱਥੇ ring ceremony ਆ ਨੀਚੇ ਵਾਲੇ ਹਾਲ 'ਚ। ਤੇ ਤੁਸੀਂ ਹਾਲ ਦੇਖ ਸਕਦੇ ਜੇ ਕਿ ਬਹੁਤ ਸੋਹਣਾ, ਕਾਫੀ ਕੁਝ ਇਹਨਾਂ ਨੇ ਚੇਂਜ ਕਰਤਾ ਆ। ਪਹਿਲੇ ਚੇਂਜਿੰਗ ਇੱਧਰਲੀ ਸਾਈਡ ਤੇ ਹੁੰਦੀ ਸੀ ਸਟੇਜ, ਹੁਣ ਇਹਨਾਂ ਸਟੇਜ ਇੱਧਰਲੀ ਸਾਈਡ ਤੇ ਕਰਤੀ ਆ ਤੇ ਕਾਫੀ ਹੱਦ ਤੱਕ ਬਹੁਤ ਮਤਲਬ ਕਿ ਸੋਹਣਾ ਬਣਾਤਾ ਹਾਲ। ਤੇ ਅੱਜ ਸਾਡੇ ਨਾਲ ਆ ਜੀ, ਦੇਖ ਸਕਦੇ ਤੁਸੀਂ ਹੈਪੀ, ਤੇ ਨਾਲ ਹੈ ਜੀ ਅੱਜ ਸਹਿਜ। ਤੇ ਅੱਜ ਅਸੀਂ ਦੋਵੇਂ ਸਿਨੇ ਕਿੱਟਾਂ ਨਾ ਦੋਵੇਂ ਲਾਤੀਆਂ ਅੱਜ। ਮੈਂ ਕਿਹਾ ਅੱਜ ਫਲੈਟ ਲੈਂਸ ਕੋਈ ਯੂਜ਼ ਨਹੀਂ ਕਰ ਰਹੇ ਅਸੀਂ, ਦੋਨੇ ਕਿੱਟਾਂ ਸਿਨੇ ਲੱਗ ਰਹੀਆਂ, ਕਿਉਂਕਿ ਆਫ ਸੀਜ਼ਨ ਹੈ ਤਾਂ ਆਫ ਸੀਜ਼ਨ ਦੇ ਵਿੱਚ ਸੋਚਿਆ ਕਿ ਕੰਮ ਕਿਉਂ ਨਾ ਪਾਰਟੀ ਨੂੰ ਵਧੀਆ ਤੋਂ ਵਧੀਆ ਦਿੱਤਾ ਜਾਵੇ। ਤੇ ਅੱਜ ਸਾਡੇ ਨਾਲ ਆ ਆਪੋਜ਼ਿਟ ਤੇ, ਅਸੀਂ ਗਰਲ ਸਾਈਡ ਤੋਂ ਆ, ਆਹ ਵੀਰ ਆਪਣੇ ਮੁੰਡੇ ਵਾਲੀ ਸਾਈਡ ਤੋਂ ਆ। ਭਾਈ, ਕਿਹੜਾ ਸਟੂਡੀਓ?
ਗੋਪਾਲ ਸਟੂਡੀਓ।
ਗੋਪਾਲ? ਹਾਂਜੀ। ਗੋਪਾਲ ਸਟੂਡੀਓ ਤੋਂ ਨੇ ਭਾਜੀ ਦੋਵੇਂ ਵੀਰਾਂ ਵਾਲੇ। ਤੇ ਆਪਾਂ ਕੰਪੀਟੀਸ਼ਨ ਨਹੀਂ ਜੇ ਕਰਨਾ ਭਾ। ਖਾਸ ਕਰਕੇ ਜਿਹੜੇ ਫੋਟੋਗ੍ਰਾਫਰ ਆ ਨਾ, ਉਹਨਾਂ ਦੀ ਆਪਸ ਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੁੰਦੀ ਕਿ ਯਾਰ ਮਾੜੀ ਮੋਟੀ ਜਿਹੀ। ਤੇ ਅਸੀਂ ਅੱਜ ਪੂਰਾ ਕੋਆਪਰੇਟ ਕਰਕੇ ਕੰਮ ਕਰਾਂਗੇ, ਠੀਕ ਹੈ ਭਾਜੀ? ਚਲੋ। ਤੇ ਦੇਖੋ ਤੁਸੀਂ, ਬਹੁਤ ਵਧੀਆ, ਮਤਲਬ ਲੋਕੇਸ਼ਨ ਬਹੁਤ ਸੋਹਣੀ ਆ ਤੇ ਛੋਟਾ ਹਾਲ ਆ, ਲੇਕਿਨ 150 ਬੰਦੇ ਵਾਸਤੇ ਬਹੁਤ ਵਧੀਆ ਆ। ਤੇ ਸੋਫੇ, ਚੇਅਰ ਸਭ ਕੁਝ ਉਹਨਾਂ ਨੇ ਚੇਂਜ ਕਰ ਦਿੱਤਾ ਹੋਇਆ ਆ। ਇਧਰਲੀ ਸਾਈਡ ਤੇ ਸਟੇਜ ਆ। ਤੇ ਆਹ ਵਾਲੀ ਜਿਹੜੀ ਉਹਨਾਂ ਨੇ ਲਗਾਈ ਆ ਨਾ, ਮਤਲਬ ਬਹੁਤ ਸੋਹਣੀ ਯਾਰ, ਐਂ ਲੱਗਦਾ ਜਿਵੇਂ ਹਾਲ ਬਹੁਤ ਵੱਡਾ ਹੁੰਦਾ ਆ, ਖੁੱਲ੍ਹਾ ਹਾਲ ਲੱਗਦਾ ਵੇਖਣ 'ਚ। ਤੇ ring ceremony ਵਾਸਤੇ ਜਾਂ ਕੋਈ 100-150 ਬੰਦੇ ਦੀ ਗੈਦਰਿੰਗ ਵਾਸਤੇ ਇਹ ਜਿਹੜਾ ਹਾਲ ਆ ਬਹੁਤ ਵਧੀਆ ਆ ਤੇ ਬਹੁਤ ਸੋਹਣੀ ਲੋਕੇਸ਼ਨ ਤੇ ਆ ਨਾਲੇ। ਸਟੇਜ ਆ ਜੀ ਸਿੰਪਲ ਸੋਬਰ ਜਿਹੀ, ਬਹੁਤ ਸੋਹਣੀ। ਸਭ ਤੋਂ ਵਧੀਆ ਗੱਲ ਹੈ ਕਿ ਜਿਹੜਾ ਸੋਫਾ ਹੈ ਨਾ, ਕੋਸ਼ਿਸ਼ ਕਰਿਆ ਕਰੋ ਕਿ ਸੋਫੇ ਦੀ ਜਿਹੜੀ ਬੈਕ ਹੈਗੀ ਹੈ ਨਾ, ਜ਼ਿਆਦਾ ਵੱਡੀ ਨਾ ਹੋਵੇ, ਕਿਉਂਕਿ ਆਮ ਤੌਰ ਤੇ ਨਾ ਫੇਸ ਲੁਕ ਜਾਂਦੇ ਆ, ਜਿਨ੍ਹਾਂ ਪਿੱਛੇ ਖਲੋ ਕੇ ਫੋਟੋਆਂ ਖਿੱਚਣੀਆਂ ਹੁੰਦੀਆਂ ਨਾ, ਖਿਚਵਾਉਣੀਆਂ ਹੁੰਦੀਆਂ ਸੌਰੀ, ਤੇ ਉਹਨਾਂ ਦੇ ਫੇਸ ਨਾ ਲੁਕ ਜਾਂਦੇ ਆ। ਤੇ ਸੋਫਾ ਬਹੁਤ ਸੋਹਣਾ ਹੈ ਫੋਟੋਗ੍ਰਾਫੀ ਵਾਸਤੇ, ਸਿੰਪਲ ਸੋਬਰ ਜਿਹਾ ਸੋਫਾ ਆ, ਵਧੀਆ ਆ। ਤੇ ਇਧਰਲੀ ਸਾਈਡ ਤੇ ਤੁਸੀਂ ਵੇਖ ਸਕਦੇ ਡੀਜੇ ਆ। ਗਰਮੀਆਂ ਦੇ ਫੰਕਸ਼ਨ ਨੇ ਤੇ ਹੁਣ ਇਨਡੋਰ ਹੀ ਹੁੰਦੇ ਆ ਤੇ ਜ਼ਿਆਦਾਤਰ ਮਤਲਬ ਕਿ ਦੇਖਿਆ ਜਾਵੇ ਤਾਂ ਹਾਲ ਜਿਹੜੇ ਆ ਏਸੀ ਹੁੰਦੇ ਆ, ਜੋ ਕਿ ਵਧੀਆ ਆ। ਨਹੀਂ ਤੇ ਮੇਰੇ ਖਿਆਲ ਦੇ ਵਿੱਚ ਤੇ ਕੰਮ ਕਰਨਾ ਵੀ ਔਖਾ, ਕਰਾਉਣਾ ਵੀ ਔਖਾ ਆ। ਏਸੀ ਹਾਲ ਆ, ਬਹੁਤ ਸੋਹਣਾ ਬਣਿਆ ਹੋਇਆ। ਤੇ ਵਿੱਚ ਵਿੱਚ ਤੁਹਾਨੂੰ ਦਿਖਾਵਾਂਗੇ ring ceremony ਦੇ ਕੁਝ ਸ਼ਾਟ, ਜੇ ਟਾਈਮ ਲੱਗਾ ਤੇ।
ਤਰੀਕੇ ਨਾਲ।